ਅੱਜ ਆਪਾਂ ਬਾਈ ਆਊਟਲੈਟ ਗਏ ਹੋਏ ਸੀਗੇ ਬਰਨਾਲਾ। ਬਹੁਤ ਘੈਂਟ ਚੀਜ਼ ਬਣੀ ਹੋਈ ਹੈ ਯਾਰ। ਪਹਿਲਾਂ ਹੀ ਬਹੁਤ ਵਾਰੀ ਆਏ ਆ, ਪਰ ਅੱਜ ਥੋੜਾ ਬੱਦਲ ਜਿਹਾ ਸੀਗਾ, ਮੌਸਮ ਬਹੁਤ ਵਧੀਆ ਸੀ ਅੱਜ, ਤਾਂ ਕਰਕੇ ਲੱਗਿਆ ਮਨ ਨੂੰ ਕਿ ਆਪਾਂ ਯਾਰ ਇੱਕ ਵੀਡੀਓ ਬਣਾਈਏ। ਬਹੁਤ ਵੀਰ ਇੱਥੇ ਨਹੀਂ ਆਉਂਦੇ ਹੈਗੇ, ਪਰ ਆਉਣਾ ਚਾਹੀਦਾ ਯਾਰ, ਕਿਸੇ ਨਾ ਕਿਸੇ ਜਗ੍ਹਾ ਤੇ ਘੁੰਮਿਆ ਕਰੋ। ਜਵਾਕਾਂ ਨੂੰ ਲੈ ਕੇ ਵੀ ਨਾਲ ਤੁਸੀਂ ਆ ਸਕਦੇ ਹੋ। ਸੰਡੇ ਵਗੈਰਾ ਨੂੰ ਕਾਫੀ ਘੱਟ ਹੁੰਦਾ ਇੱਥੇ, ਵੈਸੇ ਨਾਰਮਲ ਵੀ ਰਹਿੰਦਾ। ਜੇਕਰ ਕੋਈ ਵੀ ਛੁੱਟੀਆਂ ਛੱਟੀਆਂ ਜਾਣਾ ਹੋਵੇ ਕਦੇ ਨਾਰਮਲ ਇੰਜੋਏ ਕਰਨ ਤਾਂ ਆ ਸਕਦੇ ਹੋ। ਤੁਹਾਨੂੰ ਘੁਮਾਉਣੇ ਅੱਜ ਥੋੜਾ ਥੋੜਾ ਦਿਖਾਉਣਾ ਕਿਤੇ ਕਿਤੇ। ਆ ਦੇਖੋ ਸਵਿਮਿੰਗ ਬਣਿਆ ਹੋਇਆ ਇੱਥੇ, ਸਕੂਟਰ ਸਾਡੇ ਹੋਏ ਨੇਗੇ ਵਿੱਚ, ਇੰਜੋਏ ਕਰ ਸਕਦੇ ਹੋ ਤੁਸੀਂ। ਜਹਾਜ਼ ਆਉਂਦਾ, ਸ਼ਿਪ ਜਿਹਾ, ਇਹਦੀ ਟਿਕਟ ਆ ਕੁਛ ਕੁ ਡੇਢ ਦੋ ਸੌ, ਕੋਈ ਵੀ ਜ਼ਿਆਦਾ ਨਹੀਂ ਹੈਗੀ ਗੀ। ਤੇ ਕੁੱਲ ਮਾਲ ਹੈ ਇੱਥੇ, ਕਿਸੇ ਵੀ ਬ੍ਰਾਂਡ ਦਾ ਕੱਪੜਾ ਸ਼ੂਜ਼ ਕੁਛ ਵੀ ਲੈ ਸਕਦੇ ਹੋ ਤੁਸੀਂ। ਆਹ ਦੇਖੋ ਟ੍ਰੇਨ ਜਾਂਦੀ, ਬੱਚਿਆਂ ਵਾਲੀ ਟ੍ਰੇਨ, ਇਹਦੀ ਵੀ ਟਿਕਟ ਹੁੰਦੀ ਹੈ ਅਲੱਗ। ਸਾਰੇ ਆਊਟਲੈਟ ਦੇ ਵਿੱਚ ਗੇੜਾ ਦਿੰਦੇ ਆ, ਘੰਟਾ ਡੇਢ ਘੰਟਾ ਬੱਚੇ ਬਹਿ ਕੇ ਇੰਜੋਏ ਕਰ ਸਕਦੇ ਨੇ ਇਹਦੇ ਵਿੱਚ। ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਬਈ ਯਾਰ। ਵੈਸੇ ਟਾਈਮ ਨਹੀਂ ਨਿਕਲਦਾ ਹੈਗਾ ਬੱਚਿਆਂ ਦਾ, ਪਰ ਜੀ ਜ਼ਰੂਰ ਕਰਦਾ ਹੁੰਦਾ ਆਉਣ ਜਾਣ ਨੂੰ ਕਿਤੇ ਨਾ ਕਿਤੇ, ਵੀ ਮਾਂ ਪਿਓ ਲੈ ਕੇ ਜਾਵੇ ਕਿਤੇ ਇੰਜੋਏ ਕਰਨ। ਵੈਸੇ ਤਾਂ ਬਹੁਤ ਲੋਕ ਜਾਂਦੇ ਹੀ ਰਹਿੰਦੇ ਨੇ ਇੱਥੇ। ਆਹ ਦੇਖੋ ਕਾਰ ਆਉਂਦੀ, ਬਹੁਤ ਜ਼ਿਆਦਾ ਤਰੀਕੇ ਨਾਲ ਚਲਾ ਰਿਹਾ ਬਾਈ, ਇਹ ਤਾਂ ਆਪਣੇ ਆਪ ਹੀ ਚਲਾ ਰਿਹਾ। ਵੈਸੇ ਇਹਦੀ ਵੀ ਟਿਕਟ ਹੈ, ਜੇਕਰ ਕਿਸੇ ਨੇ ਕੋਈ ਚਲਾਉਣੀ ਹੋਵੇ ਤਾਂ ਵਰਤ ਸਕਦਾ ਇਹਨੂੰ। ਤੇ ਬਹੁਤ ਵਧੀਆ ਚੀਜ਼ ਹੈਗੀ ਤੇ ਇੰਜੋਏ ਕਰ ਸਕਦੇ ਹੋ ਤੁਸੀਂ ਇਹ। ਹਾਂ, ਬਹੁਤ ਵਧੀਆ ਇਹ। ਤੇ ਆਹ ਦੇਖੋ ਬਹੁਤ ਲੋਕ ਆਉਂਦੇ ਨੇ ਘੁੰਮਣ, ਕਿਸੇ ਵੀ ਟਾਈਮ ਆ ਸਕਦੇ ਹੋ, ਕੋਈ ਫੀਸ ਨਹੀਂ ਹੈਗੀ, ਕੋਈ ਟਿਕਟ ਨਹੀਂ ਹੈਗੀ, ਘੁੰਮ ਕੇ ਆਪਦਾ ਜਾ ਜਾ ਸਕਦੇ ਹੋ। ਤੇ ਖਾਣ ਪੀਣ ਨੂੰ ਕੰਟੀਨਾਂ ਵਗੈਰਾ ਬਣੀਆਂ ਹੋਈਆਂ ਨੇ, ਜੇਕਰ ਖਾਣਾ ਪੀਣਾ ਹੋਵੇ ਤਾਂ ਤੁਸੀਂ ਉਹ ਵੀ ਇੰਜੋਏ ਕਰ ਸਕਦੇ ਹੋ। ਕਿਤੇ ਗੱਡੀ ਪਾਰਕ ਕਰ ਸਕਦੇ ਹੋ ਕਿਤੇ ਵੀ, ਕੋਈ ਟਿਕਟ ਨਹੀਂ, ਕੁਛ ਨਹੀਂ ਹੈਗਾ ਇਸਦਾ, ਕੋਈ ਪਾਰਕਿੰਗ ਨਹੀਂ ਲੱਗਦੀ। ਕੁੱਲ ਵੈਰਾਈਟੀ ਹੈ ਇੱਥੇ, ਕੁੱਲ ਮਾਲ ਹੈ, ਕਿਸੇ ਵੀ ਚੀਜ਼ ਦਾ, ਕਿਸੇ ਵੀ ਮਤਲਬ ਕੰਪਨੀ ਵਗੈਰਾ ਦਾ, ਕਿਸੇ ਵੀ ਇੰਜੋਏ ਕਰਨਾ ਚਾਹੀਦਾ। ਅੱਜ ਆਏ ਹੋਏ ਸੀਗੇ, ਘੈਂਟ ਗੱਲਬਾਤ ਹੈਗੀ। ਆਹ ਦੇਖੋ ਆਹ ਲੰਘੀ ਟ੍ਰੇਨ ਇੱਧਰ ਦੀ ਦੁਬਾਰਾ। ਆਹ ਦੇਖੋ ਬਿਲਕੁਲ ਸੇਮ ਫੋਰਨ ਕੰਟਰੀ ਵਰਗਾ ਲੱਗਦਾ। ਆਹ ਦੇਖੋ ਆਹ ਰੁੱਖ ਹੁੰਦੇ ਆ ਨਾ, ਫੋਰਨ 'ਚ ਹੀ ਹੁੰਦੇ ਆ ਜਾਂ ਬੀਚ ਵਗੈਰਾ ਤੇ ਹੁੰਦੇ ਆ, ਇਦਾਂ ਹੀ ਲੱਗਦਾ ਜਿਵੇਂ ਬਾਹਰ ਤੁਰੇ ਫਿਰਦੇ ਹੁੰਦੇ ਆ ਕਿਤੇ ਫੋਰਨ ਕੰਟਰੀ 'ਚ ਜਾਂ ਕਿਸੇ ਟੂਰਿਸਟ ਪਲੇਸ ਤੇ। ਵਿੱਚੋਂ ਬਿਲਕੁਲ ਨਹੀਂ ਪਤਾ ਲੱਗਦਾ ਕਿ ਬਰਨਾਲੇ ਫਿਰਦੇ ਆ ਆਪਾਂ। ਵਧੀਆ ਸਿਸਟਮ ਹੈ ਘੁੰਮਣ ਫਿਰਨ ਨੂੰ, ਕਾਫੀ ਵਧੀਆ ਬਣਾਇਆ ਹੋਇਆ ਵੀਰ ਹੋਰਾਂ ਨੇ। ਆਹ ਦੇਖੋ। ਸੋ ਜਿਹੜੇ ਨਹੀਂ ਆਏ ਕਮੈਂਟ ਕਰਕੇ ਜ਼ਰੂਰ ਦੱਸਿਓ ਭਰਾ ਕਿਵੇਂ ਲੱਗਿਆ।